ਹਾਂਜੀ, ਇੱਕ ਹੋਰ ਬਜ਼ੁਰਗ ਆਪਣੇ ਨਾਲ ਜੁੜਿਆ, ਇਨਸਾਫ ਟੀਮ ਪੰਜਾਬ, ਮੁੱਦਾ ਖੇਤੀ ਖਸ। ਬਾਬਾ ਜੀ, ਮੁੱਦਾ ਖੇਤੀ ਖਸ ਲਾਗੂ ਹੋਣੀ ਚਾਹੀਦੀ ਹੈ?
ਚਾਹੀਦੀ ਹੈ ਜੀ।
ਜਿਹੜੇ ਸੰਤ
ਚਾਹੀਦੀ ਚਿੱਟਿਆਂ ਨਾਲ ਜਵਾਕ ਬਹੁਤ ਮਰੀ ਜਾਂਦੇ ਜੀ।
ਹਾਂਜੀ ਜੀ।
ਆਪਦਾ ਆਪਦਾ ਤੁਰ ਗਿਆ ਜੀ ਬੱਚਾ ਇੱਕ।
ਤੁਹਾਡਾ ਆਪਦਾ ਬੱਚਾ ਤੁਰ ਗਿਆ ਜੀ?
ਹਾਂਜੀ।
ਕੀ ਗੱਲ ਹੋ ਗਈ ਸੀਗੀ?
ਨਾਲ ਜੀ ਬਸ।
ਚਿੱਟੇ ਨਾਲ ਜੀ। ਆਹ ਦੇਖ ਲਓ ਬਾਈ ਜੀ, ਪੰਜਾਬੀਆਂ ਦਾ ਦਰਦ ਬਾਈ, ਇਹਨਾਂ ਦਾ ਬੱਚਾ ਇੱਕ ਖੁਦ ਆ ਬਾਈ ਤੁਰ ਗਿਆ। ਤੇ ਵੀਡੀਓ ਨੂੰ ਇਹੋ ਜਿਹੇ ਨੂੰ ਭਰਾ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਬਾਈ। ਇਨਸਾਫ ਟੀਮ ਪੰਜਾਬ ਦਾ ਵੱਧ ਤੋਂ ਵੱਧ ਸਾਥ ਦਿਓ ਜੀ। ਮੁੱਦਾ ਖੇਤੀ ਖਸ ਖਸ ਦੀ ਲਿਆਓ, ਪੰਜਾਬ ਦੀ ਜਵਾਨੀ ਕਿਸਾਨੀ ਬਚਾਓ, ਸਿੰਥੈਟਿਕ ਨਸ਼ਾ ਜੋ ਮਾਵਾਂ ਦੇ ਪੁੱਤ ਬਚਾਓ ਬਾਈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਬਾਈ ਸ਼ੇਅਰ ਕਰ ਦਿਓ। ਬਜ਼ੁਰਗਾਂ ਦਾ ਖੁਦ ਦਾ ਬੱਚਾ, ਕਿੰਨੇ ਸਾਲ ਦੀ ਉਮਰ ਸੀਗੀ ਜੀ? ਕੀ ਗੱਲ ਹੋ ਗਈ ਸੀ? ਟੀਕਾ ਟੂਕਾ ਲਾ ਲਿਆ ਸੀ? ਟੀਕਾ ਲਾ ਕੇ ਬਾਈ ਜੀ, ਪੱਚੀ ਸਾਲ ਦੀ ਉਮਰ ਸੀ ਸਾਰੀ, ਕਿੰਨੀ ਕੁ ਉਮਰ ਸੀ ਦੇਖ ਲਓ ਤੁਸੀਂ ਬਾਈ। ਲੋਕ ਨ- ਪੰਜਾਬ ਦੇ ਕਿਸਾਨਾਂ ਦਾ, ਆਮ ਛੋਟੇ ਘਰਾਂ ਦਾ, ਗਰੀਬਾਂ ਦਾ, ਅਮੀਰਾਂ ਦਾ ਦੁੱਖ ਬਾਈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਬਾਈ, ਇਨਸਾਫ ਟੀਮ ਪੰਜਾਬ ਦਾ ਵੱਧ ਤੋਂ ਵੱਧ ਸਾਥ ਦਿਓ ਬਾਈ, ਤੇ ਮੁੱਦਾ ਖੇਤੀ ਖਸ ਖਸ ਲਿਆਓ ਬਾਈ ਜੀ, ਪੰਜਾਬ ਬਚਾਓ। ਧੰਨਵਾਦ ਜੀ, ਧੰਨਵਾਦ ਬਾਈ।